ਇੰਗਲੈਂਡ ਦੇ ਸ਼ਹਿਰ ਪ੍ਰਿੰਸਟਨ ਦੀਆਂ ਸੜਕਾਂ 'ਤੇ ਰੁਲਦਾ ਇਹ ਨੌਜਵਾਨ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਖਮਾਣੋ ਹਲਕੇ ਨਾਲ ਸੰਬੰਧਿਤ ਹੈ। ਇਸ ਨੌਜਵਾਨ ਦੀ ਸ਼ਰਾਬ ਪੀਣ ਦੀ ਆਦਤ ਨੇ ਦੋ ਘਰਾਂ ਦੀ ਜ਼ਿੰਦਗੀ ਬਰਬਾਦ ਕਰਕੇ ਰੱਖ ਦਿੱਤੀ। ਇਸ ਨੌਜਵਾਨ ਦੇ ਪੰਜਾਬ ਵਿਚਲੇ ਪਰਿਵਾਰ ਦਾ ਇਤਿਹਾਸ ਜਾਣ ਕੇ ਤੁਹਾਨੂੰ ਹੋਰ ਵੀ ਹੈਰਾਨੀ ਹੋਵੇਗੀ। ਇੰਗਲੈਂਡ ਵਿੱਚ ਰਹਿੰਦਾ ਇਹ ਨੌਜਵਾਨ ਸਿਰੇ ਦੇ ਰਾਗੀ ਤੇ ਗ੍ਰੰਥੀ ਸਿੰਘ ਨੇ। ਇਸ ਦੇ ਦਾਦਾ ਜੀ ਵੀ ਗ੍ਰੰਥੀ ਸਿੰਘ ਸਨ, ਜਿਹੜੇ ਕਿ ਪੰਜਾਬ ਰਹਿੰਦੇ ਇੱਕ ਹਾਦਸੇ ਦਾ ਸ਼ਿਕਾਰ ਹੋ ਗਏ। ਇਸ ਨੌਜਵਾਨ ਦਾ ਪਿਤਾ ਵੀ ਗ੍ਰੰਥੀ ਸਿੰਘ ਸੀ, ਜਦੋਂ ਛੱਬੀ ਸਾਲ ਪਹਿਲਾਂ ਦੁਨੀਆ ਨੂੰ ਉਹ ਅਲਵਿਦਾ ਕਹਿ ਗਏ। ਇਸ ਨੌਜਵਾਨ ਦੇ ਦੋ ਬੱਚੇ ਨੇ, ਬੇਟੀ ਇੱਕੀ ਸਾਲ ਦੀ ਤੇ ਬੇਟਾ ਚੌਦਾਂ ਸਾਲ ਦਾ ਹੈ। ਇਸ ਨੌਜਵਾਨ ਦੇ ਦੋ ਵਿਆਹ ਹੋਏ ਨੇ। ਇਸ ਦਾ ਵਿਆਹ ਪਹਿਲਾਂ ਇੱਕ ਇੰਗਲੈਂਡ ਦੀ ਰਹਿਣ ਵਾਲੀ ਕੁੜੀ ਨਾਲ ਹੋਇਆ, ਜਿਸ ਤੋਂ ਇਸ ਦੇ ਦੋ ਬੱਚੇ ਨੇ। ਇਸ ਦੀ ਜਿੱਦ ਕਾਰਨ, ਇਸ ਦੀ ਜਿੱਦ ਦੀ ਆਦਤ ਕਾਰਨ ਉਹ ਵਿਆਹ ਟੁੱਟ ਗਿਆ। ਫਿਰ ਪੰਜਾਬ ਰਹਿੰਦੀ ਇਸ ਦੀ ਮਾਤਾ ਨੇ ਦੂਜਾ ਇਸ ਦਾ ਵਿਆਹ ਕੀਤਾ ਤੇ ਉਹ ਲੜਕੀ ਵੀ ਇਸ ਨੂੰ ਛੱਡ ਗਈ। ਹੁਣ ਇਸ ਨੂੰ ਸੜਕ ਕਿਨਾਰੇ ਨੱਕ ਦੀ ਹੱਡੀ ਟੁੱਟੀ ਹੋਏ ਇੱਕ ਪੰਜਾਬੀ ਨੌਜਵਾਨ ਨੇ ਵੇਖਿਆ, ਜਦੋਂ ਇਸ ਨੂੰ ਖਾਣਾ ਆਦਿ ਜੋ ਕਿ ਖਵਾ ਰਿਹਾ ਤੇ ਇਸ ਬਾਰੇ ਹੋਰ ਕੀ ਕੁਝ ਦੱਸ ਰਿਹਾ ਤੇ ਇਸ ਦੀ ਮਾਤਾ ਨੇ ਭਾਈ ਗੁਰਪ੍ਰੀਤ ਸਿੰਘ ਹੋਰਾਂ ਕੋਲ ਕੀ ਬੇਨਤੀ ਕੀਤੀ, ਆਓ ਸੁਣੀਏ ਸਾਰੀ ਗੱਲਬਾਤ ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਹ ਨੌਜਵਾਨ ਬਹੁਤ ਹੀ ਵੱਡੀ ਮੁਸੀਬਤ 'ਚ ਹੁਣ ਫਸ ਚੁੱਕਿਆ। ਇਸ ਦੇ ਮਾਤਾ ਦੇ ਤੇ ਇਸ ਦੇ ਜਿਹੜਾ ਨੌਜਵਾਨ ਇਸ ਨੂੰ ਇਸ ਦੀ ਦੇਖ ਰੇਖ ਕਰ ਰਿਹਾ, ਉਸ ਦੇ ਦੱਸਣ ਮੁਤਾਬਕ ਇਸ ਦੀ ਕਹਾਣੀ ਬਹੁਤ ਹੀ ਦਰਦ ਭਰੀ ਹੈ।
ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅਹ ਮੇਰਾ ਨਾਮ ਪ੍ਰਭਜੋਤ ਸਿੰਘ ਹੈ ਜੀ। ਮੈਂ ਇਸ ਵੇਲੇ ਇੰਗਲੈਂਡ ਪ੍ਰੈਸਟਨ ਤੋਂ ਬੋਲਦਾ ਪਿਆ ਤੇ ਇਹ ਆਪਣਾ ਪੰਜਾਬੀ ਵੀਰ ਹੈ, ਇਹਦਾ ਨਾਮ ਹੈ ਗੁਰਪ੍ਰੀਤ ਸਿੰਘ। ਇਹ ਇੱਥੇ ਪ੍ਰੈਸਟਨ ਦੇ ਵਿੱਚ ਰਹਿੰਦਾ ਆ ਤੇ ਇਹਦੀ ਘਰੇ ਫੈਮਿਲੀ ਨਾਲ ਡਿਸਪਿਊਟ ਚੱਲਦੇ ਆ ਕਾਫੀ, ਇਸ ਕਰਕੇ ਇਹਦੀ ਫੈਮਿਲੀ ਇਹਨੂੰ ਰੱਖਦੀ ਨਹੀਂ ਹੈਗੀ ਤੇ ਇਹਦੀ ਵਿਚਾਰੇ ਦੀ ਦਿਮਾਗੀ ਹਾਲਤ ਬਹੁਤ ਖਰਾਬ ਹੈ। ਅਗਰ ਕੋਈ ਮੇਰਾ ਵੀਰ ਭਰਾ ਇੰਗਲੈਂਡ 'ਚ ਬੈਠੇ ਇਹਦੀ ਹੈਲਪ ਕਰਦੇ, ਕੋਈ ਇਹਨੂੰ ਪੰਜਾਬ ਪਹੁੰਚਾ ਦੇ ਕਿਸੇ ਤਰੀਕੇ ਨਾਲ, ਇਹ ਆਪਣਾ ਪਿੰਡ, ਕੋਈ ਇਹਦੀ ਹੈਲਪ ਕਰ ਸਕਦਾ ਆ ਤੇ ਪਲੀਜ਼ ਮੈਂ ਥੱਲੇ ਆਪਣਾ ਨੰਬਰ ਮੈਂਸ਼ਨ ਕਰਨ ਲੱਗਾ ਆ ਤੇ ਇਹਦੀ ਮਾਤਾ ਜੀ ਦਾ ਵੀ ਨੰਬਰ ਮੈਂਸ਼ਨ ਕਰਨ ਲੱਗਾ ਆ ਜੋ ਪੰਜਾਬ 'ਚ ਰਹਿੰਦੇ ਆ, ਤੇ ਇਹਦੀ ਮੇਰੀ ਪਲੀਜ਼ ਸਾਰੀ ਸੰਗਤ ਦੀ ਕੋਈ ਹੈਲਪ ਕਰੋ। Thank you.
ਹਾਏ, ਮੇਰੀ ਮੰਮੀ ਨਾਲ ਗੱਲ ਹੋ ਜਾਊਗੀ ਨਾ ਦੋ ਮਿੰਟ, ਮੈਂ ਮੇਰਾ ਹੌਸਲਾ ਵੱਧ ਜਾਊਗਾ।
ਪਾਣੀ ਪੀ। ਹਾਂ ਹਾਂ, ਹੋ ਜੂਗੀ, ਹੋ ਜੂਗੀ। ਪਾਣੀ ਪੀ ਪਹਿਲਾਂ, ਸਾਰਾ ਪਾਣੀ ਪੀ ਪਹਿਲਾਂ।
ਮੇਰਾ ਯਾਰ ਕੱਲ੍ਹ ਨੂੰ ਆਪਰੇਸ਼ਨ ਵੀ ਹੈ ਚੌਲੀ ਹਸਪੀਟਲ ਦੇ ਵਿੱਚ।
ਕਿੱਥੇ? ਤੇ ਤੂੰ ਅੱਜ ਦਾਰੂ ਪੀਂਦੇ ਆ ਤੇ ਤੂੰ ਆਪਰੇਸ਼ਨ ਜਾਏਂਗਾ ਇਦਾਂ? ਕਾਹਦਾ ਆਪਰੇਸ਼ਨ, ਕਾਹਦਾ?
ਅਮ, ਪਬੂ ਅ, ਮੇਰੇ ਨੱਕ ਦਾ ਆਪਰੇਸ਼ਨ ਹੈ ਭਾਜੀ।
ਹੂੰ
ਮੇਰੀ ਨੱਕ ਦੀ ਹੱਡੀ ਟੁੱਟ ਗਈ ਹੋਈ ਹੈ ਪੂਰੀ।
ਹੂੰ।
ਐਪੀਲੈਪਸੀ ਦਾ ਅਟੈਕ, ਮਿਰਗੀ ਦਾ ਅਟੈਕ ਹੋਇਆ ਤਾ ਯਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਗੁਰਪ੍ਰੀਤ ਸਿੰਘ ਇੰਗਲੈਂਡ ਦੇ ਵਿੱਚ ਪ੍ਰੈਸਟਨ ਸ਼ਹਿਰ ਦੇ ਵਿੱਚ ਰਹਿੰਦਾ। ਇਸ ਟਾਈਮ ਹਾਲਾਤ ਬਹੁਤ ਮਾੜੇ ਆ, ਦਿਮਾਗੀ ਤੌਰ ਤੇ ਵੀ ਅਪਸੈਟ ਹੋਇਆ ਹੋਇਆ, ਫਿਰ ਉੱਥੇ ਮੰਗ ਮੰਗ ਕੇ ਸ਼ਰਾਬ ਪੀ ਜਾਂਦਾ, ਕਿਉਂਕਿ ਸੋਝੀ ਹੋਈ ਨਹੀਂ ਗਈ, ਪਤਾ ਹੀ ਨਹੀਂ ਕਰਨਾ ਕੀ ਆ। ਸੜਕ ਦੇ ਕੋਨੇ ਤੇ ਪਿਆ ਤੇ ਉਹ ਵੀਰ ਦਾ ਧੰਨਵਾਦ ਆ ਜਿਹੜੇ ਵੀਰ ਨੇ ਉਪਰਾਲਾ ਕੀਤਾ, ਸਾਨੂੰ ਵੀਡੀਓ ਬਣਾ ਕੇ ਭੇਜੀ ਆ। ਸਾਨੂੰ ਜਦੋਂ ਜਾਣਕਾਰੀ ਦਿੱਤੀ ਵੀ ਇੱਕ ਪੰਜਾਬੀ ਭਰਾ ਵਾ ਵੀ ਇਸ ਹਾਲਾਤ ਦੇ ਵਿੱਚ ਇੱਥੇ ਪਿਆ ਵਾ ਬਾਈ, ਵੀ ਮੈਂ ਰੋਟੀ ਦੇ ਜਾਂਦਾ, ਮਦਦ ਕਰ ਦਿੰਦਾ ਮੈਂ, ਪਰ ਉਹਦੀ ਹਾਲਤ ਬਹੁਤ ਮਾੜੀ ਆ, ਵੀ ਤੁਸੀਂ ਕੋਈ ਮਦਦ ਕਰੋ ਉਹਦੀ। ਤਾਂ ਫਿਰ ਵੀਰੇ ਨੇ ਉਹਦੇ ਕਾਗਜ਼ਾਂ ਪੱਤਰਾਂ ਦੇ ਵਿੱਚੋਂ, ਪਹਿਲਾਂ ਤਾਂ ਨੰਬਰ ਨਹੀਂ ਸੀ ਦੱਸ, ਵੀ ਮੈਂ ਤਾਂ ਬਹੁਤ ਕੁਝ ਕਰ ਲਿਆ, ਮੇਰੀ ਇੱਕੀ ਸਾਲਾਂ ਦੀ ਪੋਤੀ ਆ, ਚੌਦਾਂ ਸਾਲਾਂ ਦਾ ਪੋਤਾ ਵਾ, ਵਿਆਹ ਹੋਇਆ ਹੋਇਆ ਸੀ ਇਹਦਾ, ਬੱਚੇ ਆ ਇਹਦੇ, ਦੁਬਾਰਾ ਫੇਰ ਵਿਆਹ ਕੀਤਾ, ਉਹ ਕੁੜੀ ਨੂੰ ਵੀ ਇੱਥੋਂ ਇੰਡੀਆ ਤੋਂ ਲੈ ਕੇ ਗਿਆ, ਉੱਥੇ ਜਾ ਕੇ ਪੱਕੀ ਕਰਾਈ, ਉਹ ਕੁੜੀ ਨਾਲ ਵੀ ਆਈ ਹੋਇਆ, ਇਹਦਾ ਰੌਲਾ ਪੈ ਗਿਆ ਵੀ ਇਹ ਮੈਂ ਗੁੱਸਾ ਬਾਹਲਾ ਕਰਦਾ, ਸ਼ਰਾਬ ਬਾਹਲੀ ਪੀਂਦਾ, ਵੀ ਫਿਰ ਇਹਨੂੰ ਬੱਸ 'ਚ ਨਹੀਂ ਰਹਿੰਦਾ ਆਪਦੇ ਆਪ 'ਚ, ਜਦੋਂ ਸ਼ਰਾਬ ਪੀ ਲੈਂਦਾ ਵੀ ਫਿਰ ਦੋ ਘਰ ਪੱਟੇ ਗਏ ਇਹਦੇ। ਤੇ ਇੱਥੇ ਮੇਰੇ ਕੋਲੇ ਵੀ ਮਾਂ ਦੱਸਦੀ ਆ ਵੀ ਚਾਰ ਵਾਰੀ ਲੈ ਕੇ ਆਈ ਆ ਮੈਂ ਜਾ ਕੇ ਉੱਥੋਂ, ਜਾਂ ਕਿਵੇਂ ਬੁਲਾਇਆ ਉਹਨੂੰ ਕਿਸੇ ਤਰੀਕੇ। ਇੱਕ ਭਰਾ ਉਹਦਾ ਹੋਰ ਇੰਗਲੈਂਡ 'ਚ ਹੀ ਰਹਿੰਦਾ, ਉਹਨੇ ਵੀ ਬਥੇਰੀ ਮਦਦ ਕੀਤੀ, ਹੁਣ ਉਹ ਵੀ ਜਵਾਬ ਦੇ ਗਿਆ ਵੀ ਮੈਂ ਕੁਝ ਨਹੀਂ ਕਰ ਸਕਦਾ। ਕਹਿੰਦਾ ਵੀ ਮੈਂ ਇੰਨੀ ਵਾਰੀ ਮਦਦ ਕੀਤੀ ਆ ਵੀ ਇਹ ਸੁਧਰਦਾ ਹੀ ਨਹੀਂ। ਹੁਣ ਮਾਵਾਂ ਤਾਂ ਮਾਵਾਂ ਹੀ ਆ ਨਾ, ਮਾਂ ਦਾ ਤਾਂ ਉਹ ਪੋਤਾ ਨੌ ਮਹੀਨੇ ਪੇਟ 'ਚ ਰੱਖਿਆ, ਮਾਂ ਨੇ ਉਹਨੂੰ ਜਨਮ ਦਿੱਤਾ, ਆਪਣੀਆਂ ਆਂਦਰਾਂ ਦਾ ਹਿੱਸਾ ਬਣਾ ਸੀਗੀ ਮਾਂ ਦਾ ਇਹ ਉਹ ਪੁੱਤ, ਪਰ ਅੱਜ ਉਹ ਇੰਗਲੈਂਡ ਦੀ ਉਹ ਇੱਕ ਧਰਤੀ ਦੇ ਉੱਤੇ ਕਿਸ ਹਾਲਾਤ ਦੇ ਵਿੱਚ ਰਹਿ ਰਿਹਾ ਤੇ ਉਹ ਮਾਂ ਦਾ ਦਿਲ ਹੀ ਪੁੱਛਿਆ ਜਾਣਦਾ ਵੀ ਮਾਂ ਨੂੰ ਕਿੰਨਾ ਕੁ ਦੁੱਖ ਲੱਗਦਾ। ਤੇ ਮਾਤਾ ਜੀ ਇਸ ਟਾਈਮ ਦੱਸਦੇ ਆ ਵੀ ਸਾਡੇ ਕੋਲੇ ਇੰਨੀ ਜਮ੍ਹਾਂ ਪੂੰਜੀ ਵੀ ਹੈ ਨਹੀਂ ਵੀ ਅਸੀਂ ਉਹਦੀ ਹੁਣ ਮਦਦ ਕਰ ਸਕੀਏ। ਉਹਨੇ ਪਾਸਪੋਰਟ ਵੀ ਆਪਦਾ ਖਤਮ ਕਰ ਲਿਆ, ਦੋ ਵਾਰੀ ਪਾਸਪੋਰਟ ਉਹਨੇ ਇਦਾਂ ਹੀ ਸਿੱਟਤਾ, ਇੱਥੋਂ ਕੱਪੜੇ ਲੈ ਕੇ ਜਾਂਦਾ, ਪਾਸਪੋਰਟ ਵਗੈਰਾ ਸਭ ਕੁਝ ਜਾਂਦਾ ਹੀ ਏਅਰਪੋਰਟ ਤੇ ਸਿੱਟ ਦਿੰਦਾ, ਉੱਥੇ ਬਸ ਸ਼ਰਾਬ ਪੀਣ ਲੱਗ ਜਾਂਦਾ ਜਾ ਕੇ। ਆਪਾਂ ਉਹਨੂੰ ਇੱਥੇ ਰੱਖ ਲਾਂਗੇ ਸੁਪਨਿਆਂ ਦੇ ਘਰ ਛੇ ਮਹੀਨੇ ਸੱਤ ਮਹੀਨੇ ਵੀ ਇੱਥੇ ਰੱਖ ਕੇ ਉਹਦਾ ਇਲਾਜ ਕਰਾ ਲਾਂਗੇ, ਕਿਉਂਕਿ ਸਾਡਾ ਭਰਾ ਵਾ ਪੰਜਾਬੀ, ਉੱਥੇ ਵਿਦੇਸ਼ ਦੀ ਧਰਤੀ ਤੇ ਐਦਾਂ ਰੁਲ ਰਿਹਾ ਵਾ। ਬਸ ਤੁਸੀਂ ਵੀ ਸਾਰੇ ਇੱਕ ਤਾਂ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਵੀ ਕਿਸੇ ਐਸੇ ਇਨਸਾਨ ਤੱਕ ਇਹ ਵੀਡੀਓ ਪਹੁੰਚ ਜਾਵੇ ਜਿਹੜਾ ਉਸ ਵੀਰ ਦੀ ਉੱਥੇ ਮਦਦ ਕਰ ਦੇਵੇ। ਪੈਸੇ ਵਾਸਤੇ ਆਪਾਂ ਇਹ ਵੀਡੀਓ ਨਹੀਂ ਪਾ ਰਹੇ, ਆਪਾਂ ਨੂੰ ਕੋਈ ਪੈਸਾ ਨਹੀਂ ਚਾਹੀਦਾ, ਆਪਾਂ ਨੂੰ ਮਦਦ ਚਾਹੀਦੀ ਵੀ ਉਹ ਵੀਰ ਕਿਸੇ ਤਰੀਕੇ ਇੰਡੀਆ ਆ ਜਾਵੇ ਵਾਪਸ। ਉਹਦਾ ਪਾਸਪੋਰਟ ਦੇ ਜਿਹੜੇ ਕਾਗਜ਼ ਪੱਤਰ ਬਣਾਉਣੇ ਆ, ਉੱਥੇ ਐਮਬੈਸੀ ਨਾਲ ਗੱਲ ਕਰਕੇ ਕਿਸੇ ਤਰੀਕੇ ਕੋਈ ਮਦਦ ਕਰ ਦਿਓ, ਉਹਦੇ ਪਾਸਪੋਰਟ ਬਣ ਜਾਵੇ, ਵਨ ਟਾਈਮ ਬਣ ਜਾਵੇ, ਚਾਹੇ ਇੱਕ ਵਾਰੀ ਉਹ ਇੰਡੀਆ ਆ ਜਾਵੇ ਇੱਥੇ, ਹਨਾ, ਸਿਟੀਜ਼ਨ ਹੈਗਾ ਉੱਥੋਂ ਦਾ, ਇੱਥੇ ਆ ਕੇ ਫਿਰ ਆਪਦਾ ਥੋੜਾ ਜਿਹਾ ਸੋਝੀ ਚ ਆ ਜਾਊਗਾ, ਠੀਕ ਹੋ ਜਾਊਗਾ, ਫਿਰ ਉਹਦਾ ਪਾਸਪੋਰਟ ਜਿਹੜਾ ਦੁਬਾਰਾ ਨਵਾਂ ਕਢਾਉਣ ਦਾ ਪ੍ਰੋਸੀਜਰ ਆ ਇੱਥੇ ਇੰਡੀਆ ਤੋਂ ਜਿਹੜਾ ਚਲਾਉਣਾ ਹੋਊ, ਅਸੀਂ ਉਹ ਕੋਸ਼ਿਸ਼ ਕਰਾਂਗੇ।
ਗ੍ਰੰਥੀ ਸੀ ਰਾਣਗਾ ਗੁਰਦੁਆਰੇ ਦਾ, ਉੱਥੋਂ ਉਹਨੇ ਸੰਥਾ ਲਈ ਸੀ। ਮੇਰਾ ਸਹੁਰਾ ਵੀ ਗ੍ਰੰਥੀ ਸੀ, ਉਹਨਾਂ ਦਾ ਬੱਸ ਐਕਸੀਡੈਂਟ ਹੋ ਗਿਆ। ਮੇਰਾ ਘਰ ਵਾਲਾ ਵੀ ਗ੍ਰੰਥੀ ਸੀ, ਸਾਰੀ ਫੈਮਿਲੀ ਗ੍ਰੰਥੀਆਂ ਦੀ ਸੀ।
ਇਹ ਵੀ ਯਾਨੀ ਕਿ ਅੰਮ੍ਰਿਤਧਾਰੀ ਸੀਗਾ ਹੈ ਜੀ?
ਹਾਂਜੀ।
ਓਹੋ।
ਬਸ ਐਸੀਆਂ ਪੁੱਠੀਆਂ ਪਈਆਂ ਵੀ ਪਤਾ ਨਹੀਂ ਮਹਾਰਾਜ ਦਾ ਕੀ ਭਾਣਾ ਹੈ।
ਕਿੰਨੇ ਸਾਲ ਹੋ ਗਏ ਮਾਂ ਇਹਨੂੰ ਗਏ ਨੂੰ?
ਇਹਨੂੰ ਹੋ ਗਏ ਇੱਕੀ ਬਾਈ ਸਾਲ ਤਾਂ ਹੋ ਗਏ ਗਏ ਨੂੰ।
ਹੂੰ, ਇੱਕੀ ਸਾਲ ਦੀ ਤਾਂ ਬੇਟੀ ਹੈ ਜਿਵੇਂ।
ਹਾਂ, ਤੇ ਇੱਕੀ ਸਾਲ ਦੀ ਤਾਂ ਬੇਟੀ, ਤੇਈ ਕੁ ਸਾਲ ਹੋ ਗਏ, ਛੱਬੀ ਸਾਲ ਇਹਨਾਂ ਦੇ ਡੈਡੀ ਦੀ ਡੈਥ ਹੋਈ ਨੂੰ ਹੋ ਗਏ।
ਫਾਦਰ ਸਾਹਿਬ ਦੀ ਵੀ ਡੈਥ ਹੋਈ ਨੂੰ ਛੱਬੀ ਸਾਲ ਹੋ ਗਏ। ਮਾਂ ਨੇ ਵਿਚਾਰੀ ਨੇ ਕਿਵੇਂ ਨਾ ਕਿਵੇਂ ਕਰਕੇ ਵਿਆਹ ਕੀਤਾ, ਬਾਹਰ ਭੇਜਿਆ। ਇੰਗਲੈਂਡ ਤੋਂ ਕੁੜੀ ਆਈ ਹੋਈ ਸੀ, ਉਹ ਲੈ ਕੇ ਗਈ ਬਾਹਰ। ਪਹਿਲਾਂ ਬਹੁਤ ਸਮਾਂ ਵਧੀਆ ਰਿਹਾ, ਐ ਨਹੀਂ ਵੀ ਜਾਂਦਾ ਹੀ ਇਦਾਂ ਹੋ ਗਿਆ।
ਬਹੁਤ ਵਧੀਆ ਸੀ। ਸਾਰੇ ਪਿੰਡ ਦੇ ਇੰਨੇ ਲੋਕ ਸਿਫਤ ਕਰ, ਅੱਜ ਵੀ ਕਰਦੇ ਆ, ਅੱਜ ਵੀ ਕਹਿੰਦੇ ਵੀ ਗੁਰਪ੍ਰੀਤ ਨੂੰ ਹੋ ਕੀ ਗਿਆ, ਵੀ ਇਹ ਤਾਂ ਇੰਨਾ ਚੰਗਾ ਹੈ, ਬੋਲਦਾ ਵੀ ਨਹੀਂ, ਇਹਨੇ ਬੋਲਣਾ ਵੀ ਨਹੀਂ, ਮਾੜਾ ਵੀ ਨਹੀਂ ਕਹਿਣਾ। ਬਸ ਇਹਦੀ ਇੱਕ ਭੈੜ ਹੈ ਵੀ ਇਹਦੇ ਚ ਅੜਬਾਈ ਜਿੱਦ ਬਹੁਤ ਹੈ, ਇਹਨੇ ਕਰਨੀ ਮੰਨਦੀ ਹੈ, ਜੋ ਇਹਦਾ ਮਨ ਕਹਿੰਦਾ ਇਹਨੇ ਉਹ ਕਰਨੀ ਹੈ, ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦਾ।
ਹੂੰ ਬਸ ਜਿੱਦ ਕਰਦਾ, ਜਿੱਦ ਚ ਫਿਰ ਜਦੋਂ ਦਿਮਾਗ ਦੇ ਚੱਕਰ ਘੁੰਮ ਜਾਂਦੇ, ਫਿਰ ਸ਼ਰਾਬ ਪੀਣੀ ਸ਼ੁਰੂ ਕਰ ਦਿੰਦਾ। ਤੇ ਇਹ ਸਾਡੀ ਬੇਨਤੀ ਹੈ, ਸਮਾਨ ਦੀ ਵੀ ਬੇਨਤੀ ਆ ਵੀ ਇਹਦੇ ਪੁੱਤ ਨੂੰ ਆਪਾਂ ਕਿਸੇ ਤਰੀਕੇ ਇੱਥੇ ਲੈ ਕੇ ਆਈਏ ਜੀ। ਤੇ ਗੁਰਪ੍ਰੀਤ ਉਹਦਾ ਨਾਮ ਆ ਵੀਰ ਦਾ, ਸਨ ਆਫ ਫਾਦਰ ਦਾ ਕੀ ਨਾਂ ਜੀ?
ਰਿਸ਼ਪਾਲ ਸਿੰਘ।
ਰਿਸ਼ਪਾਲ ਸਿੰਘ। ਤੇ ਬਾਕੀ ਉਹਦੇ ਪੇਪਰ ਕਢਾਉਣ ਵਾਸਤੇ ਤੁਹਾਡੇ ਕੋਲੇ ਮੈਂ ਇੱਥੇ ਕੋਈ ਫੋਟੋ ਫੋਟੋ ਕਾਪੀ ਉਹਦੇ ਪਾਸਪੋਰਟ ਦੀ ਜਾਂ ਕੋਈ ਹੋਊ ਘਰੇ ਪਈ?
ਹਾਂਜੀ, ਹੋ। ਮੇਰਾ ਨਾਮ ਮਨਜੀਤ ਕੌਰ ਹੈ, ਮੈਂ ਵਿਦੇਸ਼ਾਂ ਤੋਂ ਆਈ ਹਾਂ, ਜ਼ਿਲ੍ਹਾ ਸਾਡਾ ਫਤਿਹਗੜ੍ਹ ਸਾਹਿਬ ਹੈ। ਤਾਂ ਬਾਈ ਤੇਈ ਸਾਲ ਹੋ ਗਏ ਮੇਰੇ ਬੇਟੇ ਨੂੰ ਬਾਹਰ ਗਏ ਨੂੰ, ਗੁਰਪ੍ਰੀਤ ਨੂੰ। ਉਸ ਤੋਂ ਬਾਅਦ ਦਸ ਕੁ ਸਾਲ ਉਹ ਆਪਣੇ ਘਰ ਰਿਹਾ ਹੋਣਾ। ਦੋ ਉਹਦੇ ਬੱਚੇ ਨੇ, ਇੱਕ ਕੁੜੀ ਇੱਕ ਮੁੰਡਾ। ਫਿਰ ਉਹਦਾ ਤਲਾਕ ਹੋ ਗਿਆ ਘਰ ਦੀ ਪ੍ਰੋਬਲਮ ਵਾਸਤੇ, ਫਿਰ ਦੂਜਾ ਵਿਆਹ ਕੀਤਾ, ਫੇਰ ਹੋ ਗਿਆ। ਹੁਣ ਮੈਂ ਚਾਹੁੰਦੀ ਹਾਂ ਕਿ ਮੈਂ ਬਹੁਤ ਪੈਸਾ ਬਰਬਾਦ ਕਰ ਬੈਠੀ ਹਾਂ, ਬਹੁਤ ਜ਼ਿਆਦਾ ਵਿਆਜੀ ਚੱਕ ਕੇ ਵੀ, ਵੈਸੇ ਵੀ, ਅਤੇ ਉਹ ਬਹੁਤ ਉੱਤੇ ਸੜਕਾਂ 'ਤੇ ਰੁਲਦਾ, ਸ਼ਰਾਬ ਪੀਤੀ ਹੁੰਦੀ ਹੈ, ਡਿੱਗ ਜਾਂਦਾ, ਉਹਨੂੰ ਕੋਈ ਪਤਾ ਨਹੀਂ। ਅਤੇ ਮੇਰੀ ਬਸ ਇਹੀ ਬੇਨਤੀ ਹੈ ਕਿ ਮੇਰੇ ਪੁੱਤ ਨੂੰ ਜਾਂ ਤਾਂ ਉੱਧਰ ਕੋਈ ਸੰਸਥਾ ਹੈਲਪ ਦੇਵੇ ਅਤੇ ਉਹਨੂੰ ਸੰਭਾਲੇ, ਉਹਦੀ ਸ਼ਰਾਬ ਸ਼ਰੂਬ ਛਡਾ ਦੇਵੇ, ਉਹਨੂੰ ਚੰਗੇ ਪਾਸੇ ਲਾ ਦੇਵੇ, ਅਤੇ ਜਾਂ ਕੋਈ ਮੇਰੀ ਕੋਈ ਮਦਦ ਕਰੇ ਕਿਸੇ ਤਰੀਕੇ, ਕਿਸੇ ਤਰੀਕੇ ਉਹਦੀ ਮਦਦ ਹੋਵੇ ਤਾਂ ਉਹ ਇੱਧਰ ਆ ਜਾਵੇ। ਉਹ ਹੈਗੀ ਉਹਨੂੰ ਜਦ ਦਾ ਉਹਦਾ ਤਲਾਕ ਹੋਇਆ ਜਦ ਤੋਂ ਹੀ ਹੋਈ ਹੈ, ਹੋ ਗਏ ਪੰਦਰਾਂ ਕੁ ਸਾਲ ਹੋ ਗਏ ਟੈਨਸ਼ਨ 'ਚ, ਡਿਪਰੈਸ਼ਨ 'ਚ। ਉਹਨੂੰ ਇਹੀ ਦਿੱਕਤ ਹੈ ਕਿ ਉਹ ਸੜਕਾਂ 'ਤੇ ਰੁਲਦਾ ਹੈ, ਕੋਈ ਉਹਦੇ ਕੋਲ ਰਿਹਾਇਸ਼ ਨਹੀਂ ਰਹਿਣ ਨੂੰ, ਕੋਈ ਉਹਦੇ ਕੋਲ ਉਹਨੂੰ ਕੋਈ ਸਪੋਰਟ ਨਹੀਂ ਹੈਗੀ ਕਿ ਕੋਈ ਸੰਸਥਾ ਵਾਲੇ ਉਹਨੂੰ ਸਾਂਭਣ ਜਾਂ ਉਹਦੀ ਕੋਈ ਦੇਖਭਾਲ ਕਰਨ ਜਾਂ ਉਹਨੂੰ ਚੰਗਾ ਕਰਨ, ਉਹਦਾ ਇਲਾਜ ਕਰਨ, ਉਹਦੀ ਸ਼ਰਾਬ ਛਡਾਉਣ। ਮੇਰੀ ਇਹੀ ਬੇਨਤੀ ਹੈ ਕਿ ਜੇ ਹੋ ਸਕਦਾ ਤਾਂ ਵੱਧ ਤੋਂ ਵੱਧ ਪਹਿਲਾਂ ਉਹਦਾ ਉੱਧਰ ਕਰਨ, ਜੇ ਨਹੀਂ ਕੁਛ ਕਰ ਸਕਦੇ ਉਹਨੂੰ ਲੈ ਜਾਣ ਚੱਕ ਕੇ, ਉਹਦੀ ਉਹਦੀ ਦੇਖਭਾਲ ਕਰਕੇ ਉਹਦਾ ਉੱਧਰ ਇਲਾਜ ਕਰਨ, ਜੇ ਨਹੀਂ ਤਾਂ ਫਿਰ ਮੇਰੀ ਇੱਧਰ ਤੋਂ ਮਦਦ ਕਰਨ, ਕਿਸੇ ਤਰੀਕੇ ਉਹਨੂੰ ਇੱਧਰ ਭੇਜਣ। ਪਹਿਲੀ ਦਾ ਵੀ ਦੋ ਬੱਚੇ ਸੀ ਅਤੇ ਰੌਲਾ ਮਾੜਾ ਇਸ ਗੱਲ 'ਚ ਘਰ ਵਿੱਚ ਸੌ ਗੱਲਬਾਤ ਹੋਈ ਅਤੇ ਬਾਅਦ ਤਲਾਕ ਹੋ ਗਿਆ। ਦੂਜੀ ਵੀ ਸ਼ਰਾਬ ਕਰਕੇ ਤਲਾਕ ਹੋ ਗਿਆ ਅਤੇ ਡਿਪਰੈਸ਼ਨ 'ਚ ਰਹਿੰਦਾ ਹੈ, ਬੱਚਿਆਂ ਦੀ ਡਿਪਰੈਸ਼ਨ 'ਚ ਰਹਿੰਦਾ, ਹੋਰ ਉਹਨੂੰ ਕਿਸੇ ਚੀਜ਼ ਦੀ ਡਿਪਰੈਸ਼ਨ ਨਹੀਂ ਹੈਗੀ। ਬਸ ਆਪਣੇ ਬੱਚਿਆਂ ਨੂੰ ਬਹੁਤ ਯਾਦ ਕਰਦਾ ਵੀ ਮੇਰੇ ਬੱਚੇ, ਮੇਰੀ ਕੁੜੀ, ਮੇਰਾ ਮੁੰਡਾ।
ਮਾਨਚੈਸਟਰ। ਇੱਕੀ ਬਾਈ ਸਾਲ ਦੀ ਉਹਦੀ ਕੁੜੀ ਏ, ਅੱਠ ਨੌ ਸਾਲ ਦਾ ਉਹਦਾ, ਚੌਦਾਂ ਸਾਲ ਦਾ ਮੁੰਡਾ ਵੀ ਹੈ।
ਤੁਹਾਡੇ ਕੋਲ ਸੀ ਜਾਂ ਘਰ ਵਾਲੇ ਕੋਲ?
ਘਰ ਵਾਲੀ ਕੋਲੇ, ਉਹਨੇ ਦਿੱਤੇ ਨਹੀਂ ਬੱਚੇ।
ਜਿਹੜਾ ਦੂਜਾ ਵਿਆਹ ਸੀ ਫਿਰ ਉਹ?
ਉਹਦੇ ਕੋਲ ਕੋਈ ਬੱਚਾ ਨਹੀਂ, ਉਹ ਅਲੱਗ ਹੈ। ਅਤੇ ਮੈਂ ਚਾਹੁੰਦੀ ਹਾਂ ਕਿ ਜੇ ਉੱਧਰ ਦੀ ਸੰਸਥਾ ਕੋਈ ਮੇਰੇ ਪੁੱਤ ਦੀ ਹੈਲਪ ਕਰ ਸਕਦੀ ਹੈ, ਠੀਕ ਕਰ ਸਕਦੀ ਹੈ, ਉਹਨੂੰ ਛੁਡਾ ਸਕਦੀ, ਚੰਗੇ ਪਾਸੇ ਰਸਤਾ ਦਿਖਾ ਸਕਦੀ ਹੈ ਤਾਂ ਕਰੇ, ਜਾਂ ਮੇਰੀ ਮਦਦ ਇੱਧਰ ਕਰੇ। ਇਸ ਤਰ੍ਹਾਂ ਮੇਰੇ ਕੋਲ ਕੁਛ ਨਹੀਂ ਹੈਗਾ ਉਹਦੀ ਮਦਦ ਕਰਨ ਜੋਗਾ। ਦੂਜੀ ਗੱਲ, ਉਹ ਤਾਂ ਸਿਰੇ ਦਾ ਪਾਠੀ ਸੀ, ਗ੍ਰੰਥੀ ਸੀ, ਰਾਗੀ ਸੀ, ਪਰ ਇਹ ਪ੍ਰੋਬਲਮ ਆਉਣ ਕਰਕੇ ਉਹਦਾ ਬਹੁਤ ਬੁਰਾ ਹਾਲ ਹੈ, ਜ਼ਿੰਦਗੀ ਉਹਦੀ ਖਰਾਬ।
ਉੱਧਰ ਕੀ ਕੰਮ ਕਰਦੇ ਸੀ?
ਉੱਧਰ ਉਹ ਪਹਿਲਾਂ ਲੱਗਿਆ ਹੋਇਆ ਸੀ ਇਹਦੇ 'ਚ, ਜਿਹੜੀ ਲਾਇਬ੍ਰੇਰੀ ਹੁੰਦੀ ਹੈ ਉਹਦੇ 'ਚ ਲੱਗਿਆ ਹੋਇਆ ਸੀ। ਫਿਰ ਉਸ ਤੋਂ ਬਾਅਦ ਉਹ ਪ੍ਰੈਸਟਨ 'ਚ ਹੈਗਾ ਸੀ ਫੋਰਮੈਨ ਪੀਜ਼ਾ ਫੈਕਟਰੀ 'ਚ। ਮੇਰੀ ਹੱਥ ਜੋੜ ਕੇ ਜ਼ਿਆਦਾ ਤੋਂ ਜ਼ਿਆਦਾ ਬੇਨਤੀ ਹੈ ਕਿ ਇਹਨੂੰ ਉੱਧਰ ਸੰਭਾਲੇ ਸੰਸਥਾ, ਇਹਦੀ ਦੇਖਭਾਲ ਕਰੇ, ਇਹਨੂੰ ਠੀਕ ਕਰੇ, ਇਹਦਾ ਦਿਮਾਗ ਚੱਲੇ, ਇਹਦੀ ਇਲਾਜ ਕਰਨ। ਜੇ ਨਹੀਂ ਤਾਂ ਫਿਰ ਕੋਈ ਨਾ ਕੋਈ ਮੇਰੀ ਮਦਦ ਫਿਰ ਇੱਧਰ ਕਰਨ। ਉਹਨੇ ਪਾਸਪੋਰਟ ਵੀ ਖੋਤੇ ਨੇ, ਬ੍ਰਿਟਿਸ਼ ਪੱਕੇ ਪਾਸਪੋਰਟਾਂ ਦਾ ਇੱਕ ਪੱਕਾ ਵੀ ਖੋ ਗਿਆ। ਕਿਸੇ ਤਰੀਕੇ ਉਹਦੀ ਪਾਸਪੋਰਟ ਬਾਰੇ ਮਦਦ ਕਰਕੇ ਅਤੇ ਉਹਨੂੰ ਜਿੱਦਾਂ ਮਰਜ਼ੀ ਕਰਨ।
ਉਹ ਨਸ਼ਾ ਵੀ ਕਰਦਾ ਸੀ?
ਕੋਈ ਨਸ਼ਾ ਨਹੀਂ ਕਰਦਾ, ਸ਼ਰਾਬ ਦਾ ਨਸ਼ਾ ਹੈ।
ਕੋਈ ਸ਼ਰਾਬ?
ਇਕੱਲੀ ਸ਼ਰਾਬ ਪੀਂਦਾ, ਉਹ ਵੀ ਟੈਨਸ਼ਨ ਕਰਕੇ, ਡਿਪਰੈਸ਼ਨ ਕਰਕੇ, ਉੱਦਾਂ ਨਹੀਂ।
ਡਿਪਰੈਸ਼ਨ ਤੁਹਾਡੇ ਪਰਿਵਾਰ 'ਚ ਪਹਿਲਾਂ ਵੀ ਸੀਗਾ ਕਿਸੇ ਨੂੰ?
ਹਾਂਜੀ, ਸਾਡੀ ਸੱਸ ਨੂੰ ਸੀ। ਸੱਸ ਦਾ ਦਿਮਾਗ ਨਹੀਂ ਸੀ ਬਿਲਕੁਲ ਸਹੀ।
ਹੁਣ ਮਾਤਾ ਜੀ ਹੈਲਪ ਚਾਹੁੰਦੇ ਹੋ ਕਿ ਉਹਨਾਂ ਨੂੰ ਇੱਧਰ ਬੁਲਾਇਆ ਜਾਵੇ?
ਹਾਂ, ਜਾਂ ਉਹ ਹੈਲਪ ਹੋਵੇ ਉਹਦੀ ਉੱਧਰ ਠੀਕ ਹੋਵੇ, ਜਾਂ ਉੱਧਰ ਸਾਂਭ ਲੈਣ, ਜੇ ਨਹੀਂ ਤਾਂ ਫਿਰ ਕੋਈ ਇੱਧਰ ਮਦਦ ਕਰਨ।
ਉੱਧਰਲੀ ਸੰਗਤ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਉੱਧਰ ਦੀ ਸੰਗਤ ਨੂੰ ਇਹੀ ਅਪੀਲ ਕਰਦੀ ਹਾਂ ਕਿ ਮੇਰੇ ਪੁੱਤ ਨੂੰ ਚੱਕਣ, ਉਹਦੀ ਦੇਖਭਾਲ ਕਰਨ, ਉਹਦਾ ਇਲਾਜ ਕਰਨ, ਉਹਦੀ ਸ਼ਰਾਬ ਛਡਾਉਣ, ਉਹਨੂੰ ਸੰਭਾਲਣ।
ਕਿਹੜੇ ਸ਼ਹਿਰ 'ਚ ਨੇ ਉਹ?
ਪ੍ਰੈਸਟਨ 'ਚ।
ਕੰਟਰੀ ਕਿਹੜੀ ਹੈ?
ਇੰਗਲੈਂਡ। ਮੇਰੇ ਦੋ ਹੀ ਬੱਚੇ ਹੈ।
ਦੂਜਾ ਕਿ ਕੁੜੀ ਮੁੰਡਾ?
ਮੁੰਡਾ ਹੀ ਹੈ।
ਉਹ ਕੀ ਕਰਦਾ?
ਉਹ ਵੀ ਉੱਥੇ ਹੀ ਹੈ।
ਉਹ ਨਹੀਂ ਸਾਂਭਦਾ ਉਹਨਾਂ ਨੂੰ?
ਉਹਦੀ ਇਹਨੇ ਉਹਨੇ ਬਹੁਤ ਸਾਂਭਿਆ, ਪਰ ਹੁਣ ਉਹਨੇ ਹੱਥ ਖੜ੍ਹੇ ਕਰਤੇ। ਉਹਨੇ ਬਹੁਤ ਸਾਂਭਿਆ, ਪੰਦਰਾਂ ਸਾਲ ਸਾਂਭਿਆ, ਪਰ ਇਹ ਨਹੀਂ ਮੰਨਦਾ, ਕਿਸੇ ਦੀ ਗੱਲ ਨਹੀਂ ਮੰਨਦਾ। ਇਹਦੇ 'ਚ ਗੁੱਸਾ ਬੜਾ ਅੜਬਾਈ ਬਹੁਤ ਹੈ, ਜਿੱਦ ਬਹੁਤ ਹੈ।
ਕੋਈ ਹੋਰ ਵੀ ਹੈਲਪ ਕਰਦਾ ਇੱਧਰੋਂ ਰਿਸ਼ਤੇਦਾਰ?
ਕੋਈ ਨਹੀਂ ਕੋਈ ਕਰਦਾ, ਸਭ ਨੇ ਕਰ ਲਈ, ਸਾਰੇ ਰਿਸ਼ਤੇਦਾਰਾਂ ਨੇ ਕਰ ਲਈ, ਪਰ ਇਹ ਪੇਸ਼ ਨਹੀਂ ਜਾਣ ਦਿੰਦਾ ਕਿਸੇ ਦੀ।